ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ Gajar ka Halwa. ਬਿਨਾਂ ਕੱਦੂਕਸ ਕੀਤੇ ਜੀ ਅੱਜ ਆਪਾਂ ਇਸ ਹਲਵੇ ਨੂੰ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਘੱਟ ਸਮੇਂ ਵਿੱਚ ਜੀ ਇਹ ਬਣ ਕੇ ਤਿਆਰ ਹੋ ਜਾਂਦਾਗਾ। ਅਗਰ ਤੁਹਾਨੂੰ ਇਸ ਦੀ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Gajar ka Halwa ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ 1 kg ਗਾਜਰਾਂ ਲਈਆਂ ਨੇ। ਇਸ ਨੂੰ ਆਪਾਂ ਨੇ ਧੋ ਕੇ ਚੰਗੀ ਤਰ੍ਹਾਂ ਫਿਰ ਆਪਾਂ ਇਸ ਦੇ ਦੇਖੋ ਇਸ ਤਰੀਕੇ ਦੇ ਪੀਸ ਕਰ ਲਏ ਨੇ ਛੋਟੇ ਛੋਟੇ। ਜੇ ਇਸ ਦੇ ਜੀ ਵਿੱਚ ਵਾਈਟ ਕਲਰ ਦਾ ਪਾਰਟ ਜ਼ਿਆਦਾ ਗਾ ਤਾਂ ਆਪਾਂ ਉਸ ਨੂੰ ਨਿਕਾਲ ਦੇਣਾਗਾ, ਕਿਉਂਕਿ ਇਹ ਬਹੁਤ ਹਾਰਡ ਹੁੰਦਾ ਜੀ, ਇਸ ਨਾਲ Gajar ka Halwa ਟੇਸਟ ਨਹੀਂ ਬਣਦਾ। ਇੱਕ ਆਪਾਂ ਗਲਾਸ ਜੀ ਦੁੱਧ ਦਾ ਲਿਆਗਾ, ਕੁਝ ਆਪਾਂ ਨੇ ਡਰਾਈ ਫਰੂਟ ਲਏ ਨੇ ਜੀ, ਕਿਸਮਿਸ ਲਈ ਆ, ਕਾਜੂ ਤੇ ਬਦਾਮ ਲਏ ਨੇ। ਇੱਕ ਕੌਲੀ ਜੀ ਆਪਾਂ ਚੀਨੀ ਦੀ ਲਈ ਆ, 150 ਗ੍ਰਾਮ ਜੀ ਆਪਾਂ ਨੇ ਖੋਆ ਲਿਆਗਾ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਇੱਕ ਕੁੱਕਰ ਲਿਆ ਜੀ ਆਪਾਂ ਨੇ, ਇਸ ਵਿੱਚ ਆਪਾਂ ਬੜਾ ਚਮਚ ਜੀ ਹਾਫ ਦੇਸੀ ਘੀ ਦਾ ਪਾਵਾਂਗੇ। ਹੁਣ ਆਪਾਂ ਇਸ ਵਿੱਚ ਗਾਜਰਾਂ ਪਾਵਾਂਗੇ। ਗਾਜਰਾਂ ਪਾ ਕੇ ਜੀ ਆਪਾਂ ਗਾਜਰਾਂ ਨੂੰ 5 ਮਿੰਟਾਂ ਲਈ ਦੇਸੀ ਘੀ ਵਿੱਚ ਰੋਸਟ ਕਰਨਾਗਾ। ਗੈਸ ਆਪਾਂ ਮੀਡੀਅਮ ਟੂ ਹਾਈ ਰੱਖਣਾਗਾ। ਇਸ ਤਰੀਕੇ ਨਾਲ ਜੀ Gajar ka Halwa ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾਗਾ। ਗਾਜਰਾਂ ਨੂੰ ਭੁੰਨਣ ਤੋਂ ਬਾਅਦ ਜੀ ਆਪਾਂ ਦੇਖੋ ਇਸ ਵਿੱਚ ਇੱਕ ਗਲਾਸ ਆਪਾਂ ਦੁੱਧ ਦਾ ਪਾ ਦੇਵਾਂਗੇ। ਤੁਸੀਂ ਦੁੱਧ ਜ਼ਿਆਦਾ ਵੀ ਪਾ ਸਕਦੇ ਹੋ, ਉਹ ਤੁਹਾਡੀ ਚੋਇਸ ਆ। ਹੁਣ ਆਪਾਂ ਜੀ ਢੱਕਣ ਲਗਾ ਕੇ 5 ਵਿਸਲ ਲਵਾਵਾਂਗੇ। 5 ਵਿਸਲ ਲਾ ਕੇ ਜੀ ਆਪਣੀਆਂ ਗਾਜਰਾਂ ਚੰਗੀ ਤਰ੍ਹਾਂ ਸੌਫਟ ਹੋ ਜਾਣਗੀਆਂ। ਅਗਰ ਤੁਹਾਨੂੰ ਲੱਗੇ ਜੀ ਗਾਜਰਾਂ ਆਪਣੀਆਂ 5 ਵਿਸਲ ਦੇ ਵਿੱਚ ਸੌਫਟ ਨਹੀਂ ਹੋਈਆਂ ਤਾਂ ਤੁਸੀਂ 2 ਵਿਸਲ ਹੋਰ ਵੀ ਲਵਾ ਸਕਦੇ ਹੋ, ਕਿਉਂਕਿ ਗਾਜਰਾਂ ਸੌਫਟ ਹੋਣੀਆਂ ਆਪਣੀਆਂ ਬਹੁਤ ਜ਼ਰੂਰੀ ਨੇ। ਜਦੋਂ ਵੀ ਆਪਣੇ ਘਰ ਵਿੱਚ ਜੀ ਕੋਈ ਮਹਿਮਾਨ ਆਵੇ ਤਾਂ ਆਪਾਂ ਕੁਝ ਮਿੱਠਾ ਬਣਾ ਕੇ ਤਿਆਰ ਕਰਨਾ ਹੋਵੇ ਤਾਂ ਆਪਾਂ ਗਾਜਰ ਦੇ ਹਲਵੇ ਨੂੰ ਜੀ ਕੁੱਕਰ ਵਿੱਚ ਬਹੁਤ ਹੀ ਘੱਟ ਸਮੇਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ ਜੀ 5 ਵਿਸਲ ਆਪਣੀਆਂ ਲੱਗ ਚੁੱਕੀਆਂ ਨੇ। ਹੁਣ ਆਪਾਂ ਹਵਾ ਨੂੰ ਇਸ ਵਿੱਚ ਹੀ ਪਈ ਰਹਿਣ ਦੇਵਾਂਗੇ। 10 ਮਿੰਟਾਂ ਬਾਅਦ ਆਪਾਂ ਕੁੱਕਰ ਨੂੰ ਖੋਲਾਂਗੇ। ਦੇਖੋ 10 ਮਿੰਟ ਹੋ ਚੁੱਕੇ ਨੇ, ਪੂਰੀ ਹਵਾ ਨਿਕਲ ਚੁੱਕੀ ਹੈ ਜੀ ਕੁੱਕਰ 'ਚੋਂ। ਤੇ ਹੁਣ ਆਪਾਂ ਦੇਖੋ ਢੱਕਣ ਖੋਲ ਕੇ ਤੁਹਾਨੂੰ ਦਿਖਾਉਣੇ ਆ। ਦੇਖੋ ਜੀ ਗਾਜਰਾਂ ਆਪਣੀਆਂ ਬਣ ਚੁੱਕੀਆਂ ਨੇ।
ਦੇਖੋ, ਗਾਜਰਾਂ ਵਿੱਚੋਂ ਪਾਣੀ ਵੀ ਨਿਕਲਿਆ ਹੈਗਾ। ਹੁਣ ਆਪਾਂ ਤੁਹਾਨੂੰ ਇੱਕ ਪੀਸ ਦਿਖਾਉਣੇ ਆ ਜੀ। ਦੇਖੋ, ਕਿੰਨੇ ਸੌਫਟ ਹੋ ਚੁੱਕੀਆਂ ਨੇ ਪੰਜ ਵਿਸਲ ਵਿੱਚ ਹੀ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲੈਣਾਗਾ। ਇੱਕ ਪੋਟੈਟੋ ਮੈਸ਼ਰ ਲੈ ਕੇ ਆਪਾਂ ਇਸ ਨੂੰ ਮੈਸ਼ ਕਰ ਲਵਾਂਗੇ ਚੰਗੀ ਤਰ੍ਹਾਂ। ਹੁਣ ਆਪਾਂ ਜੀ ਇਸ ਦਾ ਨੈਕਸਟ ਪ੍ਰੋਸੈਸ ਕੰਪਲੀਟ ਕਰਾਂਗੇ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਇੱਕ ਕੜਾਹੀ ਲਈ ਆ, ਇਸ ਵਿੱਚ ਆਪਾਂ ਹਾਫ ਚਮਚ ਦੇਸੀ ਘੀ ਦਾ ਪਾਵਾਂਗੇ। ਇਸ ਵਿੱਚ ਆਪਾਂ ਡਰਾਈ ਫਰੂਟ ਪਾਵਾਂਗੇ ਤੇ ਇਸ ਨੂੰ 1 ਮਿੰਟ ਲਈ ਰੋਸਟ ਕਰਾਂਗੇ ਡਰਾਈ ਫਰੂਟ ਨੂੰ, ਕਿਉਂਕਿ ਡਰਾਈ ਫਰੂਟ ਨੂੰ ਜੀ ਰੋਸਟ ਕਰਨ ਨਾਲ ਗਾਜਰ ਦੇ ਹਲਵੇ ਦਾ ਟੇਸਟ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾਗਾ। ਜਦੋਂ ਆਪਣਾ ਜੀ ਕਾਜੂ ਬਦਾਮ ਰੋਸਟ ਹੋ ਜਾਵੇ, ਫਿਰ ਆਪਾਂ ਇਸ ਵਿੱਚ ਕਿਸਮਿਸ ਪਾਉਣੀ ਆ। ਕਿਸਮਿਸ ਜੀ ਆਪਾਂ ਨੇ ਇਸ ਕਰਕੇ ਬਾਅਦ ਵਿੱਚ ਪਾਈ ਹੈ ਕਿਉਂਕਿ ਇਹ ਬਹੁਤ ਹੀ ਜਲਦੀ ਫੁੱਲ ਜਾਂਦੀ ਆ। ਅੱਧਾ ਕੁ ਮਿੰਟ ਜੀ ਆਪਾਂ ਇਸ ਨੂੰ ਰੋਸਟ ਕਰਕੇ ਕਿਸਮਿਸ ਨੂੰ, ਹੁਣ ਆਪਾਂ ਸਾਰੇ ਡਰਾਈ ਫਰੂਟ ਨੂੰ ਇੱਕ ਪਲੇਟ ਵਿੱਚ ਨਿਕਾਲ ਲਵਾਂਗੇ। ਹੁਣ ਆਪਾਂ ਜੀ ਇਸੀ ਕੜਾਹੀ ਵਿੱਚ ਸਾਰੀਆਂ ਗਾਜਰਾਂ ਨਿਕਾਲ ਲਵਾਂਗੇ ਮੈਸ਼ ਕੀਤੀਆਂ ਹੋਈਆਂ। ਗੈਸ ਨੂੰ ਜੀ ਆਪਾਂ ਨੇ ਹਾਈ ਰੱਖਣਾਗਾ, ਮੀਡੀਅਮ ਟੂ ਹਾਈ। 7-8 ਮਿੰਟਾਂ ਲਈ ਜੀ ਆਪਾਂ ਹੁਣ ਗਾਜਰਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਵਾਂਗੇ, ਤਾਂ ਕਿ ਇਸ ਦੇ ਅੰਦਰ ਜੋ ਦੁੱਧ ਆ ਜਾਂ ਗਾਜਰਾਂ ਵਿੱਚੋਂ ਪਾਣੀ ਨਿਕਲੇਗਾ, ਉਹ ਥੋੜਾ ਜਿਹਾ ਜਲ ਜਾਵੇ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਗਾਜਰ ਦਾ ਹਲਵਾ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਕਰ ਦੇਣਾ। ਦੇਖੋ ਜੀ, 7-8 ਮਿੰਟ ਹੋ ਚੁੱਕੇ ਨੇ। ਪਾਣੀ ਆਪਣਾ ਦੇਖੋ ਜੀ ਵਿੱਚੋਂ ਜਲ ਗਿਆਗਾ ਹਲਵੇ ਚੋਂ ਚੰਗੀ ਤਰ੍ਹਾਂ। ਤੇ ਹੁਣ ਆਪਾਂ ਨੇ ਜੀ ਇਸ ਵਿੱਚ ਚੀਨੀ ਐਡ ਕਰਨੀ ਆ।
ਚੀਨੀ ਐਡ ਕਰਨ ਤੋਂ ਬਾਅਦ ਆਪਣੇ ਗਾਜਰ ਦੇ ਹਲਵੇ ਦਾ ਕਲਰ ਹੋਰ ਵੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਜਾਂਦਾਗਾ। ਹੁਣ ਦੇਖਿਓ ਜੀ, ਗਾਜਰਾਂ ਦਾ ਕਲਰ ਆਪਣਾ ਕਿੰਨਾ ਚੇਂਜ ਹੋ ਜਾਵੇਗਾ। ਇਸ ਵਿੱਚ ਕੋਈ ਵੀ ਫੂਡ ਕਲਰ ਪਾਉਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਜੀ। ਦੇਖੋ, ਇਸ ਤਰੀਕੇ ਨਾਲ ਹੀ ਆਪਣੇ ਗਾਜਰ ਦੇ ਹਲਵੇ ਦਾ ਕਲਰ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾਗਾ। ਹਾਈ ਗੈਸ ਤੇ ਜੀ ਆਪਾਂ 5 ਮਿੰਟਾਂ ਲਈ ਇਸ ਨੂੰ ਰੋਸਟ ਕਰਨਾਗਾ। ਤੁਸੀਂ ਦੇਖ ਸਕਦੇ ਹੋ, ਚੀਨੀ ਵਿੱਚੋਂ ਜਿਹੜਾ ਪਾਣੀ ਨਿਕਲਿਆ ਸੀ ਉਹ ਪੂਰੀ ਤਰ੍ਹਾਂ ਜਲ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਜੀ ਖੋਆ ਐਡ ਕਰਾਂਗੇ। ਖੋਏ ਨੂੰ ਜੀ ਆਪਾਂ ਛੋਟੇ ਛੋਟੇ ਪੀਸ ਕਰਕੇ, ਦੇਖੋ, ਇਸ ਨੂੰ ਤੋੜ ਕੇ ਫੇਰ ਐਡ ਕੀਤਾਗਾ ਤਾਂ ਕਿ ਇਹ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ ਹਲਵੇ ਵਿੱਚ। ਖੋਆ ਪਾ ਕੇ ਵੀ ਆਪਾਂ ਨੇ ਜੀ 5 ਮਿੰਟ ਗਾਜਰਾਂ ਨੂੰ ਹੋਰ ਪਕਾਉਣਾਗਾ। ਗੈਸ ਨੂੰ ਆਪਾਂ ਹਾਈ ਹੀ ਰੱਖਣਾ ਜੀ। ਦੇਖੋ ਜੀ, 5 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਜੀ ਗੈਸ ਬੰਦ ਕਰ ਦਾਂਗੇ। ਗੈਸ ਬੰਦ ਕਰਕੇ ਜੀ ਹੁਣ ਆਪਾਂ ਇਸ ਵਿੱਚ ਡਰਾਈ ਫਰੂਟ ਪਾਵਾਂਗੇ। ਇਸ ਨੂੰ ਵੀ ਮਿਕਸ ਕਰਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਕਿੰਨਾ ਵਧੀਆ Gajar ka Halwa ਆਪਣਾ ਬਣ ਕੇ ਤਿਆਰ ਹੋਇਆਗਾ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਦੇਖੋ, ਕਿੰਨਾ ਵਧੀਆ ਕਲਰ ਆਇਆ ਜੀ ਇਸ ਦਾ। ਬਹੁਤ ਹੀ ਘੱਟ ਸਮੇਂ ਵਿੱਚ ਜੀ ਆਪਣਾ ਇਹ Gajar ka Halwa ਬਣ ਕੇ ਤਿਆਰ ਹੋ ਜਾਂਦਾਗਾ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦੀ ਮੇਰੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਬਹੁਤ ਹੀ ਜਲਦ ਜੀ ਆਪਾਂ ਇਸ ਤਰੀਕੇ ਦੀ ਇੱਕ ਹੋਰ ਰੈਸਪੀ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.